ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਗੱਲ ਕਰਨੀ ਆ ਆਪਾਂ ਜਿਹੜਾ ਯੂਰੀਆ ਚਾਹੇ ਡੀਏਪੀ ਹੈ, ਉਹਦੇ ਸੰਬੰਧ ਦੇ ਵਿੱਚ ਇੱਕ ਨਵੀਂ ਚੀਜ਼ ਜਿਹੜੀ ਫਾਰਮਰ ਵਾਸਤੇ ਲਾਗੂ ਹੋਣੀ ਹੈ, ਉਹਦਾ ਕਿਸਾਨ ਨੂੰ ਫਾਇਦਾ ਤੇ ਦੁਕਾਨਦਾਰ ਨੂੰ ਜਿਹੜਾ ਨੁਕਸਾਨ ਹੋਣਾ। ਪਰ ਪਤਾ ਲੱਗਣ ਤੇ ਇਹਦੇ ਨਾਲ ਜਿਹੜਾ ਕਿਸਾਨ ਡਰ ਰਿਹਾ। ਚੱਕਰ ਕੀ ਆ? ਚੱਕਰ ਇਹ ਹੈ ਵੀ ਜਿਹੜੀ ਹਲੇ ਸਟਾਰਟਿੰਗ ਇਹਦੀ ਹਰਿਆਣੇ ਤੋਂ ਹੋ ਰਹੀ ਆ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਇਹ ਸਾਰੀ ਸਟੇਟਾਂ ਦੇ ਵਿੱਚ ਇਹ ਚੀਜ਼ ਲਾਗੂ ਹੋਣੀ ਹੈ। ਜੇ ਆਪਾਂ ਵੀਹ ਥੈਲਿਆਂ ਤੋਂ ਉੱਤੇ ਡੀਏਪੀ ਜਾਂ ਯੂਰੀਆ ਲੈਂਦੇ ਆ ਤਾਂ ਉਹਦੀ ਜਿਹੜੀ ਕਿਸਾਨ ਦੀ ਵੈਰੀਫਿਕੇਸ਼ਨ ਹੋਏ ਕਰੂਗੀ ਵੀ ਉਹਨੇ ਯੂਰੀਆ ਕਿਹੜੀ ਫਸਲ ਵਾਸਤੇ ਲਿਆ ਤੇ ਕਿੰਨੀ ਉਹਦੇ ਕੋਲ ਫਸਲ ਆ ਔਰ ਕਿੰਨੇ ਰਕਬੇ ਦੀ ਉਹ ਬੰਦਾ ਖੇਤੀ ਕਰਦਾ। ਕਿਉਂਕਿ ਹੁੰਦਾ ਕੀ ਆ ਵੀ ਹੁਣ ਜਿਹੜਾ ਜਦੋਂ ਵੀ ਆਪਾਂ ਬਾਜ਼ਾਰ ਦੇ ਵਿੱਚੋਂ ਯੂਰੀਆ ਲੈ ਕੇ ਆਉਂਦੇ ਆ, ਹਰ ਕਿਸਾਨ ਦਾ ਜਿਹੜਾ ਜ਼ਿਮੀਂਦਾਰ ਦਾ ਉਹ ਦੁਕਾਨਦਾਰ ਜਿਹੜਾ ਸ਼ੋਸ਼ਣ ਕਰ ਰਿਹਾ। ਤੇ ਦੁਕਾਨਦਾਰ ਦੇ ਕੋਲ ਤਰਕ ਕੀ ਹੁੰਦਾ ਵੀ ਸਾਨੂੰ ਜਿਹੜਾ ਕੰਪਨੀ ਨਾਲ ਸਮਾਨ ਲਾ ਕੇ ਦਿੰਦੀ ਆ। ਤੇ ਦੂਜੀ ਤਾਂ ਇਹਦੇ ਨਾਲ ਟੈਗਿੰਗ ਬੰਦ ਹੋਊਗੀ। ਤੇ ਇੱਕ ਇਹਦੇ ਨਾਲ ਸਭ ਤੋਂ ਵੱਡਾ ਇਹ ਆ ਵੀ ਜਦੋਂ ਵੀ ਆਪਾਂ ਯੂਰੀਆ ਲੈ ਕੇ ਆਉਂਦੇ ਆ, ਆਪਣਾ ਇੱਕ ਅੰਗੂਠਾ ਜਾਂ ਫਿੰਗਰ ਲਵਾਇਆ ਜਾਂਦਾ ਦੁਕਾਨਦਾਰ ਤੋਂ ਮਸ਼ੀਨ ਦੇ ਉੱਤੇ, ਤੇ ਉਹਦੇ ਤੋਂ ਆਪਣਾ ਆਧਾਰ ਕਾਰਡ ਦੇ ਨਾਲ ਜਦੋਂ ਲਿੰਕ ਹੁੰਦਾ ਤੇ ਆਪਾਂ ਨੂੰ ਉੱਥੇ ਯੂਰੀਆ ਦੇ ਗੱਟੇ ਪਾਏ ਜਾਂਦੇ, ਉਹ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਣੇ ਕਿੰਨੇ ਗੱਟੇ ਦਾ ਜਿਹੜਾ ਬਿੱਲ ਕੱਟਿਆ। ਬਿੱਲ ਬੇਸ਼ੱਕ ਆਪਾਂ ਨੂੰ ਵੀਹ ਗੱਟੇ ਲੈ ਜਾਂਦਾ, ਵੀਹ ਦਾ ਕੱਟ ਦੇਵੇ, ਤੇ ਹੋ ਸਕਦਾ ਕਈ ਦੁਕਾਨਦਾਰ ਕੀ ਕਰਦੇ ਆ ਵੀ ਸੱਤਰ ਤੋਂ ਅੱਸੀ ਗੱਟੇ, ਕੋਈ ਪੰਜਾਹ ਗੱਟੇ, ਕੋਈ ਚਾਲੀ ਗੱਟੇ ਪਾ ਦਿੰਦਾ। ਜੇ ਆਪਾਂ ਵੀਹ ਗੱਟੇ ਯੂਰੀਆ ਲੈਂਦੇ ਆ ਤਾਂ ਆਪਣੇ ਜਿਹੜੇ ਤੀਹ ਤੋਂ ਚਾਲੀ ਗੱਟੇ ਯੂਰੀਆ ਆਧਾਰ ਕਾਰਡ ਤੇ ਪਾ ਦਿੱਤੇ ਜਾਂਦੇ ਆ। ਖੁਦ ਮੇਰੇ ਨਾਲ ਦੋ ਵਾਰ ਇਹ ਚੀਜ਼ ਹੋਈ ਹੈ ਤੇ ਮੇਰੀ ਬਹਿਸ ਵੀ ਦੁਕਾਨਦਾਰ ਦੇ ਨਾਲ ਹੋਈ ਆ, ਤੇ ਉਹ ਬੰਦੇ ਨੇ ਆਪਾਂ ਨੂੰ ਯੂਰੀਆ ਦੇਣਾ ਵੀ ਬੰਦ ਕਰਤਾ ਵੀ ਇਹ ਬੰਦੇ ਨੇ ਬਹਿਸ ਕਰੀ ਹੈ ਕਰਕੇ। ਮੈਂ ਉਹਨੂੰ ਕਿਹਾ ਵੀ ਬਾਈ ਮੇਰੇ ਆਧਾਰ ਕਾਰਡ ਤੇ ਜੇ ਮੈਂ ਚਾਲੀ ਗੱਟੇ ਯੂਰੀਆ ਲੈ ਰਿਹਾ ਤਾਂ ਤੂੰ ਅੱਸੀ ਗੱਟੇ ਕਿਉਂ ਪਾ ਰਿਹਾ, ਡਬਲ ਕਿਉਂ ਪਾ ਰਿਹਾ? ਉਹਦਾ ਕਹਿਣ ਦਾ ਇਹ ਸੀਗਾ, ਮੈਨੂੰ ਕਹਿੰਦਾ ਵੀ ਯਾਰ ਕਈ ਬੰਦੇ ਆਧਾਰ ਕਾਰਡ ਨਹੀਂ ਲੈ ਕੇ ਆਉਂਦੇ ਜਿਹੜੇ ਇੱਕ ਇੱਕ ਗੱਟਾ ਜਾਂ ਦੋ ਦੋ ਗੱਟੇ ਯੂਰੀਆ ਲੈ ਕੇ ਜਾਂਦੇ ਆ, ਤੇ ਉਹਨਾਂ ਨਾਲ ਬਾਈ ਆਪਾਂ ਨੂੰ ਕੀ ਮਤਲਬ ਹੈ? ਜੇ ਉਹ ਨਹੀਂ ਲੈ ਕੇ ਆਉਂਦੇ ਤੇ ਤੁਸੀਂ ਉਹਨਾਂ ਨੂੰ ਨਾ ਦਿਓ। ਜੇ ਦੋ ਗੱਟੇ ਲੈ ਕੇ ਉਹਨਾਂ ਨੂੰ ਕਹੋ ਵੀ ਆਧਾਰ ਕਾਰਡ ਲੈ ਕੇ ਆਓ ਤੇ ਆਪਣੇ ਦੋ ਗੱਟੇ ਕਟਾਓ ਆਧਾਰ ਕਾਰਡ ਤੇ, ਤੇ ਆਪਣੇ ਲੈ ਜਾਓ। ਤੇ ਉਹਦੇ ਪਿੱਛੇ ਇਹ ਨਹੀਂ ਹੈਗਾ ਵੀ ਤੁਸੀਂ ਚਾਲੀ ਦੇ ਅੱਸੀ ਗੱਟੇ ਪਾ ਦਿਓ। ਇਹਦੇ ਪਿੱਛੇ ਮੇਨ ਕਾਰਨ ਇਹ ਹੈ ਵੀ ਖਪਤ ਵੱਧ ਦਿਖਾ ਕੇ ਯੂਰੀਆ ਸਟਾਕ ਕਰਕੇ ਦੁਕਾਨਦਾਰ ਗੋਦਾਮਾਂ ਦੇ ਵਿੱਚ ਰੱਖ ਕੇ ਫਿਰ ਨਾਲ ਟੈਗਿੰਗ ਕਰਦਾ। ਫਿਰ ਜਦੋਂ ਯੂਰੀਆ ਨਹੀਂ ਮਿਲਦਾ ਬੰਦਿਆਂ ਨੂੰ ਤੇ ਸਟਾਕ ਕਰ ਲੈਂਦੇ ਆ, ਫਿਰ ਨਾਲ ਜਿਹੜਾ ਮਨਮਰਜ਼ੀ ਨਾਲ ਸਮਾਨ ਦਿੰਦੇ ਆ। ਸਮਾਨ ਚਾਹੇ ਜਿੰਕ ਹੋਵੇ। ਹੁਣ ਮੈਂ ਤੁਹਾਨੂੰ ਦੱਸਦਾ, ਪਿਛਲੇ ਦੋ ਦਿਨ ਦੀ ਗੱਲ ਆ, ਦੁਕਾਨਦਾਰ ਨੂੰ ਫੋਨ ਕਰਿਆ ਵੀ ਬਾਈ ਤੀਹ ਗੱਟੇ ਯੂਰੀਆ ਚਾਹੀਦਾ। ਕਹਿੰਦਾ ਪੰਦਰਾਂ ਥੈਲੀਆਂ ਜਿੰਕ ਲੈਣੀਆਂ ਪੈਣਗੀਆਂ, ਜਾਂ ਪੰਦਰਾਂ ਥੈਲੀਆਂ ਬੂਸਟਰ ਲੈ ਲਓ, ਜਾਂ ਦੋ ਥੈਲਿਆਂ ਮਗਰ ਵੀਹ ਕਿਲੋ ਜਿਹੜਾ ਸਲਫਰ ਲੈ ਲਓ। ਕਹਿਣ ਦਾ ਮਤਲਬ ਵੀ ਇੱਕ ਥੈਲੇ ਮਗਰ ਚਾਰ ਪੰਜ ਸੌ ਰੁਪਏ ਦਾ ਸਮਾਨ ਐਕਸਟਰਾ ਲਾ ਕੇ ਦੇਣਾ। ਦੋ ਸੌ ਸੱਤਰ ਰੁਪਏ ਦਾ ਯੂਰੀਆ, ਉਹਦੇ ਨਾਲ ਸਾਢੇ ਪੰਜ ਸੌ ਛੇ ਸੌ ਰੁਪਏ ਦਾ ਸਮਾਨ ਦੇਣਾ, ਇਹ ਸਿਰੋਂ ਸਿਰ ਧੱਕਾ ਜਿਹੜਾ। ਉਹਦੇ ਪਿੱਛੇ ਜਦੋਂ ਦੁਕਾਨਦਾਰ ਨੂੰ ਕਹਿੰਦੇ ਵੀ ਯਾਰ ਇਹਦਾ, ਉਹ ਕਹਿੰਦੇ ਵੀ ਸਾਨੂੰ ਕੰਪਨੀਆਂ ਲਾ ਕੇ ਦਿੰਦੀ, ਸਾਡੀ ਮਜਬੂਰੀ ਆ। ਕੋਈ ਕੰਪਨੀ ਇਹ ਨਹੀਂ ਕਹਿੰਦੀ ਵੀ ਤੁਸੀਂ ਤਿੰਨ ਦੋ ਸੌ ਸੱਤਰ ਰੁਪਏ ਦੇ ਯੂਰੀਏ ਦੇ ਨਾਲ ਪੰਜ ਸੌ ਰੁਪਏ ਦਾ ਸਮਾਨ ਦਿਓ। ਹੋ ਸਕਦਾ ਉਹਨੂੰ ਪੰਜਾਹ ਥੈਲਿਆਂ ਦੇ ਮਗਰ ਦਸ ਥੈਲੇ ਕੋਈ ਚੀਜ਼ ਮਿਲਦੀ ਹੋਵੇ, ਪਰ ਜਿਹੜਾ ਜ਼ਿਮੀਂਦਾਰ ਨੂੰ ਇੱਕ ਇੱਕ ਥੈਲੇ ਦੋ ਦੋ ਥੈਲੇ ਨਾਲ ਲਾ ਕੇ ਜਿਹੜਾ ਦਿੱਤਾ ਜਾਂਦਾ। ਇਹੀ ਚੀਜ਼ ਇਹਦੇ ਨਾਲ ਬੰਦ ਹੋਣੀ ਆ ਜੇ ਆਪਣੀ ਵੈਰੀਫਿਕੇਸ਼ਨ ਹੋਊਗੀ। ਮੰਨ ਲਓ ਹੁਣ ਤੁਹਾਡੇ ਆਧਾਰ ਕਾਰਡ ਤੇ ਤੁਸੀਂ ਦੁਕਾਨ ਚੋਂ ਲੈ ਕੇ ਆਏ ਆ ਵੀਹ ਗੱਟੇ ਯੂਰੀਆ ਤੇ ਤੁਹਾਡੇ ਚਾਲੀ ਪਾਤੇ, ਤੁਹਾਨੂੰ ਜੇ ਕੋਈ ਫੋਨ ਆਉਂਦਾ ਜੇ ਤੁਸੀਂ ਹਰਿਆਣੇ ਦੇ ਵਿੱਚ ਇਹ ਚੀਜ਼ ਹਰਿਆਣੇ ਦੇ ਵਿੱਚ ਤਾਂ ਛੇਤੀ ਸ਼ੁਰੂ ਹੋ ਗਈ, ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਵੀ ਹੋ ਜਾਣੀ ਹੈ। ਜਦੋਂ ਆਪਾਂ ਯੂਰੀਆ ਦੁਕਾਨ ਤੋਂ ਲੈ ਕੇ ਆਉਂਗੇ, ਉਹਦੇ ਤੋਂ ਬਾਅਦ ਤੁਹਾਡਾ ਖੇਤੀਬਾੜੀ ਅਫਸਰ ਜਾਂ ਡੋਰ ਟੂ ਡੋਰ ਤੁਹਾਡੇ ਵਿਜ਼ਿਟ ਕਰਨਗੇ, ਜਾਂ ਤੁਹਾਨੂੰ ਆਧਾਰ ਕਾਰਡ ਨਾਲ ਆਪਣਾ ਫੋਨ ਨੰਬਰ ਲਿੰਕ ਹੁੰਦਾ, ਤੁਹਾਨੂੰ ਫੋਨ ਕਰਨਗੇ ਵੀ ਤੁਸੀਂ ਇੰਨੇ ਗੱਟੇ ਯੂਰੀਆ ਲਿਆ। ਜੇ ਤੁਸੀਂ ਕਹੋਗੇ ਹਾਂ ਲਿਆ, ਫਿਰ ਤੁਹਾਨੂੰ ਦੱਸਣਾ ਪਊਗਾ ਵੀ ਤੁਸੀਂ ਕਿਹੜੀ ਫਸਲ ਵਾਸਤੇ ਲਿਆ ਔਰ ਕਿੰਨੇ ਏਰੀਏ 'ਚ ਤੁਸੀਂ ਖੇਤੀ ਕਰਦੇ ਹੋ, ਕਾਹਦੇ ਵਾਸਤੇ ਲਿਆ। ਤੇ ਉਦੋਂ ਨਾਲ ਜਿਹੜੇ ਆਪਾਂ ਨੂੰ ਇਹ ਚੀਜ਼ ਦਾ ਮਤਲਬ ਕਿ ਸੌਖਾ ਹੋਊਗਾ ਵੀ ਆਪਣੇ ਵਾਕਈ ਮਤਲਬ ਕਿ ਆਪਣਾ ਯੂਰੀਆ ਜਿਹੜਾ ਆਧਾਰ ਕਾਰਡ ਤੇ ਜਿੰਨੇ ਆਪਾਂ ਲੈ ਕੇ ਆਏ ਉਨਾ ਕੱਟਿਆ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਜਦੋਂ ਆਪਾਂ ਯੂਰੀਆ ਲੈ ਕੇ ਆਉਂਦੇ ਦੁਕਾਨਦਾਰ ਤੇ ਆਪਾਂ ਨੂੰ ਮੈਸੇਜ ਆਉਂਦਾ ਸੀ ਨਾਲ ਦੀ ਨਾਲ ਵੀ ਆਪਣਾ ਜਿਹੜਾ ਇੰਨਾ ਯੂਰੀਆ ਕੱਟਿਆ, ਆਪਾਂ ਇੰਨਾ ਯੂਰੀਆ ਲਿਆ। ਹੁਣ ਕੀ ਕਰਦੇ, ਜਦੋਂ ਆਪਣਾ ਦੁਕਾਨਦਾਰ ਅੰਗੂਠਾ ਲਵਾਉਂਦਾ ਮਸ਼ੀਨ ਦੇ ਉੱਤੇ ਆਧਾਰ ਕਾਰਡ ਲੈ ਕੇ ਨੰਬਰ ਪਾ ਕੇ, ਤੇ ਆਪਣਾ ਜਿਹੜਾ ਮੈਸੇਜ ਬੰਦ ਕਰ ਦਿੱਤਾ ਜਾਂਦਾ, ਮੈਸੇਜ ਨਹੀਂ ਆਪਣੇ ਫੋਨ ਤੇ ਆਉਂਦਾ। ਹੁਣ ਤੁਸੀਂ ਜ਼ਿਆਦਾਤਰ ਬੰਦੇ ਜਿਹੜੇ ਯੂਰੀਆ ਲੈ ਕੇ ਆਉਂਦੇ ਦੇਖ ਲਓ, ਤੁਹਾਨੂੰ ਮੈਸੇਜ ਨਹੀਂ ਆਉਂਦਾ। ਕੋਈ ਉਹ ਇਮਾਨਦਾਰ ਦੁਕਾਨਦਾਰ ਹੋਊਗਾ ਜਿਹੜਾ ਬੰਦਾ ਮੈਸੇਜ ਖੁੱਲ੍ਹਾ ਛੱਡਦਾ ਤੇ ਪ੍ਰੋਪਰ ਜਿੰਨੇ ਲਏ ਆ ਉਨੇ ਹੀ ਗੱਟੇ ਪਾਉਂਦਾ। ਜ਼ਿਆਦਾਤਰ ਤਾਂ ਇਹ ਹੁੰਦਾ ਵੀ ਜੇ ਆਪਾਂ ਵੀਹ ਗੱਟੇ ਲਏ ਤਾਂ ਆਪਣੇ ਚਾਲੀ ਦਾ ਬਿੱਲ ਕੱਟਿਆ ਜਾਂਦਾ, ਤੇ ਜਿਹੜੇ ਉਹ ਵੀਹ ਗੱਟੇ ਦੁਕਾਨਦਾਰ ਨੇ ਆਪਣੇ ਗਲ ਪਾ ਕੇ ਆਪਣੇ ਨਾਂ ਤੇ ਕੱਟ ਕੇ ਆਪਣੇ ਗੋਦਾਮ ਦੇ ਵਿੱਚ ਰੱਖ ਲਏ, ਉਹਨੇ ਅਗਲਾ ਰੈਕ ਵੀ ਲਵਾ ਲੈਣਾ। ਯੂਰੀਆ ਦੀ ਜਮ੍ਹਾਂਖੋਰੀ ਚੱਲਦੀ ਆ। ਜਮ੍ਹਾਂਖੋਰੀ ਇਸ ਕਰਕੇ ਚੱਲਦੀ ਵੀ ਜਦੋਂ ਇਹਦੀ ਸ਼ਾਰਟ ਆਉਂਦੀ ਆ, ਫਿਰ ਉਸ ਦੁਕਾਨਦਾਰ ਦੇ ਕੋਲ ਯੂਰੀਆ ਪਿਆ ਹੁੰਦਾ ਜਿਹਨੇ ਵਾਧੂ ਯੂਰੀਆ ਕਿਸਾਨਾਂ ਦੇ ਆਧਾਰ ਕਾਰਡਾਂ ਦੇ ਕੱਟ ਕੱਟ ਕੇ ਆਪਣਾ ਯੂਰੀਆ ਜਮ੍ਹਾਂ ਕਰਿਆ ਵਾ। ਤੇ ਫਿਰ ਉਹ ਜਦੋਂ ਵਾਧੂ ਯੂਰੀਆ ਗੋਦਾਮ ਦੇ ਵਿੱਚ ਹੁੰਦਾ ਤੇ ਉਦੋਂ ਫਿਰ ਨਾਲ ਉਹ ਟੈਗਿੰਗ ਕਰਦਾ, ਸਮਾਨ ਦਿੰਦਾ ਤੇ ਆਪਣਾ ਜਿਹੜਾ ਫਾਇਦਾ ਲੈਂਦਾ ਤੇ ਨਾਉ ਲੈਂਦੇ ਆ, ਫਿਰ ਕਹਿੰਦੇ ਸਾਨੂੰ ਕੰਪਨੀਆਂ ਧੱਕੇ ਨਾਲ ਦੇ ਰਹੀਆਂ। ਇਹਦੇ ਪਿੱਛੇ ਬਹੁਤ ਵੱਡਾ ਜਿਹੜਾ ਸਕੈਮ ਚੱਲ ਰਿਹਾ। ਇਹੀ ਸਕੈਮ ਜਿਹੜਾ ਸਭ ਤੋਂ ਵੱਧ ਨੁਕਸਾਨ ਜਿਹੜਾ ਜ਼ਿਮੀਂਦਾਰਾਂ ਦਾ ਕਰਦਾ। ਹੁਣ ਜਿੱਦਾਂ ਇਹ ਖਬਰ ਸੋਸ਼ਲ ਮੀਡੀਆ ਤੇ ਆਉਣੀ ਹੈ, ਇਹਦੇ ਵਿੱਚ ਕਿਸਾਨ ਨੂੰ ਜਾਂ ਜ਼ਿਮੀਂਦਾਰ ਨੂੰ ਡਰਨ ਦੀ ਲੋੜ ਨਹੀਂ ਹੈਗੀ। ਬਹੁਤ ਬੰਦੇ ਸੋਸ਼ਲ ਮੀਡੀਆ ਤੇ ਇਸ ਚੀਜ਼ ਡਰਾਉਣਗੇ, ਕਿਉਂਕਿ ਇਹਦੇ ਪਿੱਛੇ ਇਹ ਹੁੰਦਾ ਵੀ ਦੁਕਾਨਦਾਰਾਂ ਨੇ ਜਿਹੜੀਆਂ ਪੇਡ ਪ੍ਰਮੋਸ਼ਨਾਂ ਕਰਾਉਣੀਆਂ, ਜਿਹੜੇ ਆਪਣੇ ਚੈਨਲ ਆ ਖੇਤੀਬਾੜੀ ਦੇ ਸੰਬੰਧ ਵਿੱਚ ਚੱਲਦੇ ਆ ਜਾਂ ਸੋਸ਼ਲ ਮੀਡੀਆ ਤੇ ਹੋਰ ਵੀ ਬੜੇ ਬੰਦੇ ਜਿਹੜੇ ਹਜ਼ਾਰ ਹਜ਼ਾਰ ਰੁਪਈਆ ਲੈ ਕੇ ਕਦੇ ਤਾਂ ਸਪੈਦਿਆਂ ਦੇ ਕਲੋਨ ਬੂਟੇ ਦਿਖਾਉਣ ਲੱਗ ਜਾਂਦੇ ਵੀ ਫੋਰਚੂਨਰ ਲਾਈਟਾਂ ਮਾਰਦੀ ਆ। ਠੀਕ ਹੈ, ਮੈਂ ਹੁਣ ਦੇਖਦਾ ਆਇਆ ਦੋ ਤਿੰਨ ਦਿਨ ਪਹਿਲਾਂ ਦੇਖੀਆਂ ਵੀਡੀਓ, ਹੱਦ ਦੇ ਵਿੱਚ ਪੀ ਤੇਈ ਕਲੋਨ ਬੂਟੇ ਚੱਕੇ ਹੋਏ ਆ, ਕਹਿੰਦਾ ਫੋਰਚੂਨਰ ਲਾਈਟਾਂ ਮਾਰਦੀ ਆ ਤੇ ਪੰਜ ਸਾਲ ਦੇ ਵਿੱਚ ਬੂਟਾ ਪੰਜ ਹਜ਼ਾਰ ਦਾ ਹੋ ਜਾਂਦਾ ਆ। ਮੇਰੇ ਕੋਲ ਸਾਹਮਣੇ ਚਰੀ ਦੇ ਪਾਰ ਤਕਰੀਬਨ ਡੇਢ ਸੌ ਬੂਟਾ ਉਰੇ ਖੜਾ ਤੇ ਉਹ ਰਾਹ ਦੇ ਨਾਲ ਪਰਾਂ ਖੜੇ ਆ, ਤਕਰੀਬਨ ਦੋ ਸੌ ਬੂਟੇ ਦੇ ਲੱਗ ਗਿਆ। ਜੇ ਕੋਈ ਬੰਦਾ ਕਹਿੰਦਾ ਵੀ ਫੋਰਚੂਨਰ ਲਾਈਟਾਂ ਮਾਰਦੀ ਆ, ਲੈ ਮੈਨੂੰ ਪੰਜ ਸਾਲ ਦੇ ਬੂਟੇ ਦਾ ਪੰਜ ਹਜ਼ਾਰ ਰੁਪਈਆ ਦਵਾ ਦੇਵੇ, ਮੈਂ ਦੇਣ ਨੂੰ ਤਿਆਰ ਆ। ਇਹ ਸਿਰਫ ਵਿਕਾਊ ਜਿਹੜਾ ਆਪਣੇ ਚੈਨਲ ਬਣਾਏ ਹੋਏ ਆ, ਜਿਹੜੇ ਜ਼ਿਮੀਂਦਾਰਾਂ ਦਾ ਨੁਕਸਾਨ ਕਰਦੇ ਆ, ਉਹਨਾਂ ਦੀ ਗੱਲ ਕਰਦਾ। ਉਹਨਾਂ ਨੇ ਹੁਣ ਇਹ ਚੀਜ਼ ਵੀ ਸੋਸ਼ਲ ਮੀਡੀਆ ਤੇ ਲੈ ਕੇ ਆਉਣੀ ਵੀ ਜਿਹੜਾ ਸਰਕਾਰ ਆ ਕਿਸਾਨਾਂ ਦੇ ਨਾਲ ਧੱਕਾ ਕਰਨ ਜਾ ਰਹੀ ਹੈ, ਹੁਣ ਯੂਰੀਆ ਦੀ ਵੈਰੀਫਿਕੇਸ਼ਨ ਹੋਇਆ ਕਰੂਗੀ। ਵੈਰੀਫਿਕੇਸ਼ਨ ਦਾ ਕਿਸਾਨ ਨੂੰ ਕੋਈ ਨੁਕਸਾਨ ਨਹੀਂ ਹੈਗਾ। ਮੇਨ ਮਕਸਦ ਵੀਡੀਓ ਬਣਾਉਣ ਦਾ ਆਪਣਾ ਇਹੀ ਹੈ ਵੀ ਬੰਦਿਆਂ ਨੂੰ ਹੁਣ ਡਰਾਇਆ ਜਾਣਾ ਵੀ ਯੂਰੀਆ ਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਹੈ। ਵਧੀਆ ਗੱਲ ਹੈ ਯੂਰੀਆ ਦੀ ਵੈਰੀਫਿਕੇਸ਼ਨ ਹੋਵੇ, ਆਪਾਂ ਨੂੰ ਕੀ ਡਰ ਹੈ? ਜੇ ਆਪਾਂ ਚਾਲੀ ਗੱਟੇ ਯੂਰੀਆ ਲਏ ਆ, ਆਪਣੇ ਕੋਲ ਉਨੇ ਏਕੜ ਦੀ ਖੇਤੀ ਹੈ ਜਿੰਨੀ ਕੁ ਆਪਾਂ ਨੂੰ ਲੋੜ ਹੈ, ਤੇ ਫਿਰ ਆਪਾਂ ਨੂੰ ਡਰ ਵੀ ਕੋਈ ਨਹੀਂ ਹੈਗਾ ਵੀ ਆਪਾਂ ਚਾਲੀ ਗੱਟੇ ਜਾਂ ਪੰਜਾਹ ਗੱਟੇ ਜਾਂ ਕਿਸੇ ਨੇ ਸੌ ਗੱਟੇ ਯੂਰੀਆ ਲਿਆ ਤਾਂ ਆਪਾਂ ਨੂੰ ਬਾਈ ਕੋਈ ਡਰਨ ਦੀ ਲੋੜ ਨਹੀਂ ਹੈਗੀ। ਖੇਤੀ ਦੇ ਹਿਸਾਬ ਨਾਲ ਜੇ ਬੰਦਾ ਯੂਰੀਆ ਲੈਂਦਾ, ਉਹਨੂੰ ਕੋਈ ਡਰਨ ਦੀ ਲੋੜ ਨਹੀਂ ਹੈ। ਡਰਨ ਦੀ ਲੋੜ ਉਹਨੂੰ ਵੀ ਜਿਨ੍ਹਾਂ ਨੇ ਬਲੈਕ ਕਰਨੀ ਆ, ਯੂਰੀਆ ਸਟਾਕ ਕਰਨਾ। ਦੁਕਾਨਦਾਰਾਂ ਨੇ ਇਹ ਚੀਜ਼ ਹੁਣ ਫੈਲਾਉਣੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਦੇ ਵੀ ਕਿਸਾਨ ਨੂੰ ਹੀ ਮੂਹਰੇ ਕਰਿਆ ਜਾਵੇ। ਜਿਵੇਂ ਪਹਿਲਾਂ ਆੜ੍ਹਤੀਆਂ ਨੇ ਕਿਸਾਨ ਨੂੰ ਮੂਰਖ ਬਣਾਇਆ ਵੀ ਜਿਹੜੀ ਸਰਕਾਰ ਹੈ ਉਹ ਝੋਨਾ ਨਹੀਂ ਚੱਕ ਰਹੀ, ਜਦ ਕਿ ਮੇਨ ਪਿੱਛੇ ਦੀ ਪਾਲਿਸੀ ਲੁੱਟਣ ਦੀ ਕਿਸਾਨਾਂ ਨੂੰ ਸ਼ੈਲਰ ਤੇ ਆੜ੍ਹਤੀਆਂ ਦੀ ਦੋਵਾਂ ਦੀ ਮਿਲ ਕੇ ਤੀ, ਤੇ ਬਦਨਾਮ ਸਰਕਾਰ ਨੂੰ ਕਰਾਇਆ ਗਿਆ। ਸਰਕਾਰ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਦੋਸ਼ੀ ਸੀਗੀ, ਕਿਉਂਕਿ ਸਰਕਾਰ ਨੇ ਜਿਹੜਾ ਪਹਿਲਾਂ ਧਿਆਨ ਨਹੀਂ ਦਿੱਤਾ। ਜਿੱਦਾਂ ਇਸ ਵਾਰ ਹੁਣ ਸਰਕਾਰ ਨੇ ਪਹਿਲਾਂ ਧਿਆਨ ਦਿੱਤਾ ਤੇ ਖੇਤੀਬਾੜੀ ਮੰਤਰੀ ਨੂੰ ਜਿਹੜੀ ਮੰਗ ਕੀਤੀ ਵੀ ਪੰਦਰਾਂ ਸਤੰਬਰ ਤੋਂ ਜਿਹੜੀ ਝੋਨੇ ਦੀ ਖਰੀਦ ਸਟਾਰਟ ਕੀਤੀ ਜਾਵੇ, ਕਿਉਂਕਿ ਝੋਨੇ ਇਸ ਵਾਰ ਅਗੇਤੇ ਲੱਗੇ ਪਏ ਆ, ਕਿਉਂਕਿ ਟਾਈਮ ਪਹਿਲਾਂ ਸੀਗਾ। ਤੇ ਦੂਜਾ ਜਿਹੜਾ ਉਹਨਾਂ ਨੇ ਮੰਡੀਕਰਨ ਦੇ ਵਿੱਚ ਦਿੱਕਤ ਨਾ ਆਵੇ, ਜਿਹੜੀ ਗੋਦਾਮਾਂ ਗੋਦਾਮਾਂ ਦੀ ਮਤਲਬ ਕਿ ਵੀ ਉਹਨਾਂ ਨੂੰ ਖਾਲੀ ਕੀਤਾ ਜਾਵੇ ਟਾਈਮ ਨਾਲ, ਜਿਹੜਾ ਝੋਨਾ ਝੋਨੇ ਦੀ ਲਿਫਟਿੰਗ ਸ਼ੁਰੂ ਹੋਵੇ। ਬਹੁਤ ਚੀਜ਼ਾਂ ਹੋਈਆਂ, ਉਹ ਵੀ ਆਪਾਂ ਅੱਗੇ ਅੱਗੇ ਕਰਾਂਗੇ ਗੱਲ, ਪਰ ਮੇਨ ਅੱਜ ਵੀਡੀਓ ਦਾ ਮਕਸਦ ਜਿਹੜਾ ਆਪਣਾ ਉਹ ਹੈਗਾ ਯੂਰੀਆ ਦੇ ਔਰ ਡੀਏਪੀ ਦੇ ਸੰਬੰਧ ਦੇ ਵਿੱਚ। ਬਾਕੀ ਜਿਹੜਾ ਡੀਏਪੀ ਆ, ਡੀਏਪੀ ਟਾਈਮ ਦੇ ਨਾਲ ਇਸ ਵਾਰ ਬਾਜ਼ਾਰਾਂ ਦੇ ਵਿੱਚ ਆ ਜਾਣਾ, ਪਰ ਮਿਲਣਾ ਤੁਹਾਨੂੰ ਉਹੀ ਹਾਲਾਂ ਦੇ ਵਿੱਚ ਹੈ, ਕਿਉਂਕਿ ਇਹ ਜਿਹੜੀ ਇਹ ਦੁਕਾਨਦਾਰਾਂ ਦੇ ਮੂੰਹ ਨੂੰ ਵੀ ਖੂਨ ਲੱਗ ਗਿਆ। ਖੂਨ ਹੁਣ ਜਿਹੜਾ ਥੋੜ੍ਹੀ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਵੀ ਜਿਹੜੀ ਇਸ ਚੀਜ਼ ਦੀ ਆ ਅੱਗੇ ਤੇ ਹੁਣ ਸ਼ਿਕਾਇਤ ਕਰਿਆ ਕਰੋ। ਹੁਣ ਜਿੱਦਾਂ ਜਿਹੜਾ ਸਰਕਾਰ ਨੇ ਇੱਕ ਹੈਲਪਲਾਈਨ ਨੰਬਰ ਜਿਹੜਾ ਭਾਰਤ ਸਰਕਾਰ ਨੇ ਕਿਸਾਨਾਂ ਵਾਸਤੇ ਜਾਰੀ ਕੀਤਾ ਵੀ ਜੇ ਕੋਈ ਦੁਕਾਨਦਾਰ ਯੂਰੀਆ ਦੀ ਨਾਲ, ਡੀਏਪੀ ਦੇ ਨਾਲ, ਕਿਸੇ ਵੀ ਪ੍ਰੋਡਕਟ ਦੀ, ਜੇ ਤਾਂ ਖਾਸ ਕਰਕੇ ਨੈਨੋ ਡੀਏਪੀ ਜਾਂ ਨੈਨੋ ਯੂਰੀਆ ਦੀ ਕਰਦਾ, ਫਿਰ ਤਾਂ ਉਹਨੂੰ ਸਜ਼ਾ ਹੋਣੀ ਓ ਹੋਣੀ ਹੈ। ਜੇ ਹੋਰ ਵੀ ਕਿਸੇ ਪ੍ਰੋਡਕਟ ਦੀ ਉਹ ਨਾਲ ਟੈਗਿੰਗ ਕਰਦਾ ਤਾਂ ਉਹਨਾਂ ਨੇ ਜਿਹੜਾ ਹੈਲਪਲਾਈਨ ਨੰਬਰ ਹੈ ਉਹ ਜਾਰੀ ਕੀਤਾ, ਵੀਡੀਓ ਦੇ ਵਿੱਚ ਮੈਂ ਨਾਲ ਲਾਉਣ ਲੱਗਿਆ, ਤਾਂ ਇਹਦੇ ਤੇ ਤੁਸੀਂ ਜਿਹੜੀ ਸ਼ਿਕਾਇਤ ਕਰ ਸਕਦੇ ਹੋ ਦੁਕਾਨਦਾਰ ਦੀ। ਜਿੱਦਾਂ ਹੁਣ ਕੰਮ ਚੱਲ ਰਿਹਾ ਵੀ ਯੂਰੀਆ ਦੇ ਨਾਲ ਜਿਹੜਾ ਕੋਈ ਤਾਂ ਕਹਿੰਦਾ ਬੂਸਟਰ ਲੈ ਜਾਓ, ਕੋਈ ਕਹਿੰਦਾ ਜ਼ਿੰਕ ਲੈ ਜਾਓ, ਕੋਈ ਕਹਿੰਦਾ ਸਲਫਰ ਲੈ ਜਾਓ, ਜਦ ਕਿ ਸਲਫਰ ਦਾ ਝੋਨੇ ਦੇ ਵਿੱਚ ਕੋਈ ਐਡਾ ਵੱਡਾ ਰੋਲ ਨਹੀਂ ਹੁੰਦਾ ਹੈਗਾ ਵੀ ਆਪਾਂ ਸਲਫਰ ਨੂੰ ਪਾਈਏ। ਜਾਂ ਹੋਰ ਜਿਹੜੀਆਂ ਸਪਰੇਆਂ ਰੇਹਾਂ ਨਾਲ ਦਿੱਤੀਆਂ ਜਾ ਰਹੀਆਂ ਬਿਨਾਂ ਮਤਲਬ ਤੇ ਬਿਨਾਂ ਲੋੜ ਤੋਂ, ਬਾਰਾਂ ਤਰੇੜ ਦਿੱਤੀ ਜਾ ਰਹੀ ਹੈ, ਜਦ ਕਿ ਉਹਦੀ ਬਾਰਾਂ ਤਰੇੜ ਦਾ ਕੋਈ ਆਪਾਂ ਨੂੰ ਐਡਾ ਉਹ ਨਹੀਂ ਹੈਗਾ। ਪਰ ਕਈ ਯੂਟਿਊਬਰ ਜਾਂ ਕਈ ਸੋਸ਼ਲ ਮੀਡੀਆ ਦੇ ਆਪਣੇ ਬੰਦੇ ਖੁਦ ਉਹ ਖੇਤੀ ਕਰਦੇ ਆ ਇਹੋ ਜਿਹੇ ਜਿਹੜੇ ਹਰ ਰੋਜ਼ ਇੱਕ ਨਵੇਂ ਡੱਬੇ ਦੀ ਵੀਡੀਓ ਪਾ ਦਿੰਦੇ ਆ। ਕਦੇ ਡੱਬਾ ਚੱਕ ਕੇ ਕਹਿ ਦਿੰਦੇ ਆਹ ਡੱਬਾ ਪਾਓ, ਦੂਜੇ ਦਿਨ ਕਹਿ ਦਿੰਦੇ ਆ ਮਾਈਕੋਰਾਈਜ਼ਾ ਪਾਓ, ਤੀਜੇ ਦਿਨ ਕਹਿ ਦਿੰਦੇ ਆ ਕੁਝ ਹੋਰ ਪਾਓ। ਇਹ ਮਤਲਬ ਕਿ ਇਹਨਾਂ ਬੰਦਿਆਂ ਤੋਂ ਬਾਈ ਬਚਿਆ ਕਰੋ, ਠੀਕ ਆ। ਹਾਂ, ਇਹਨਾਂ ਦੇ ਵਿੱਚ ਕੁਝ ਚੀਜ਼ਾਂ ਦੇ ਰਿਜ਼ਲਟ ਹੈਗੇ ਆ, ਜੇ ਕੋਈ ਚੀਜ਼ ਪਾਉਣੀ ਆ ਤਾਂ ਉਹਨਾਂ ਦੇ ਰਿਜ਼ਲਟ ਹੈਗੇ ਆ, ਪਰ ਨਾਲ ਦੀ ਨਾਲ ਉਹ ਬੰਦੇ ਦੱਸਦੇ ਹੈਗੇ ਸਿਰਫ ਪੇਡ ਪ੍ਰਮੋਸ਼ਨ ਆ ਵੀ ਆਹ ਪਾਓ, ਉਹ ਪਾਓ। ਚਲੋ ਬਾਈ, ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਗੱਲਾਂ ਬਥੇਰੀਆਂ ਹੋਈਆਂ ਨੇ ਜਦੋਂ ਆਪਾਂ ਕਰਦੇ ਹਾਂ ਗਾਹਾਂ ਤੇ ਗਾਹਾਂ ਜਿਹੜੀ ਦਿਮਾਗ ਦੇ ਵਿੱਚ ਆਈ ਜਾਂਦੀਆਂ, ਪਰ ਬਹੁਤ ਭਰਾਵਾਂ ਕੋਲ ਟਾਈਮ ਨਹੀਂ ਹੁੰਦਾ ਲੰਬੀ ਵੀਡੀਓ ਦੇਖਣ ਦਾ। ਸੋ ਜਿਹੜੇ ਨਵੇਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.